ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਤੇ ਚਰਚਾ ਕਰਦੇ ਆਉਂਦੇ ਹਾਂ, ਗੱਲਬਾਤ ਕਰਦੇ ਆਉਂਦੇ ਹਾਂ ਤੇ ਸਾਡੀ ਰਾਉਂਡ ਗਲਾਸ ਫਾਊਂਡੇਸ਼ਨ ਵਿਰਾਸਤੀ ਰੁੱਖਾਂ ਨੂੰ ਲਗਾਤਾਰ ਲਾਉਂਦੀ ਆ ਰਹੀ ਆ ਪਿੰਡਾਂ ਦੇ ਵਿੱਚ ਤੇ ਬਹੁਤ ਸਾਰੀ ਮੂਵਮੈਂਟ ਥੱਲੇ ਬਣੀ ਹੋਈ ਆ। ਤਾਂ ਪਿੰਡ ਪਿੰਡ ਕੰਮ ਚੱਲੀ ਜਾਂਦੇ ਹੈਗੇ, ਕਈ ਸਾਈਟਾਂ ਤੇ ਸਾਈਟ ਪ੍ਰਿਪਰੇਸ਼ਨ ਚੱਲੀ ਜਾਂਦੀ ਹੈ, ਕਿਤੇ ਬੂਟੇ ਲੱਗ ਰਹੇ ਆ, ਕਿਤੇ ਆਪਾਂ ਮਤਲਬ ਕਹਿਣ ਦਾ ਰੈਜ਼ੋਲੂਸ਼ਨ ਪੈ ਕੇ ਅੱਗੇ ਫਰਦਰ ਮਤੇ ਪਈ ਜਾਂਦੇ ਆ। ਸਾਰੇ ਜਿਹੜੇ ਮਾਲਵਾ ਬੈਲਟ ਹੈਗਾ, ਬਹੁਤ ਹੀ ਵੱਡੇ ਜ਼ੋਰਾਂ ਸ਼ੋਰਾਂ ਥੱਲੇ ਕੰਮ ਚੱਲੀ ਜਾਂਦਾ ਹੈਗਾ। ਤੇ ਅਸੀਂ ਜਿਹੜੇ ਵਿਰਾਸਤੀ ਰੁੱਖ ਤਿਆਰ ਕਰਦੇ ਹਾਂ Punjab ਦੇ, ਅਸੀਂ 10 ਰੁੱਖਾਂ ਬਾਰੇ ਅੱਜ ਗੱਲ ਕਰਾਂਗੇ, ਤੁਹਾਨੂੰ ਰੁੱਖ ਦਿਖਾਵਾਂਗੇ ਕਿਹੜੇ ਰੁੱਖ ਆਪਾਂ ਤਿਆਰ ਕਰਦੇ, ਉਹਦੇ ਵਿੱਚ ਬਹੁਤ ਬਰੀਫ ਤੁਹਾਨੂੰ ਗੱਲਬਾਤ ਕਰਾਂਗੇ ਤੇ ਕਿੰਨੇ ਲੈਵਲ ਦਾ ਉਹ ਅਸੀਂ ਤਿਆਰ ਕਰ ਰਹੇ ਇਹਦੇ ਬਾਰੇ ਵੀ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜੰਡ ਦੇ ਰੁੱਖ ਦੀ ਚਰਚਾ ਕਰਾਂਗੇ। ਇਹ ਜੰਡ ਦਾ ਰੁੱਖ ਅਸੀਂ ਦਿਖਾਉਣ ਲੱਗੇ ਹਾਂ। ਇਹ ਜੰਡ ਦਾ ਰੁੱਖ ਸਾਡੇ Punjab ਦਾ ਇੱਕ ਵਿਰਾਸਤੀ ਰੁੱਖ ਆ, ਰਾਜਸਥਾਨ ਦਾ ਇਹ ਸਟੇਟ ਰੁੱਖ ਆ। ਤਾਂ ਇਹਦੇ ਤੇ ਖਾਸੀਅਤ ਇਹ ਹੈਗੀ ਹੈ ਵੀ ਇਸ ਰੁੱਖ ਦੇ ਨਾਲ ਬਹੁਤ ਸਾਰੇ ਜਿਹੜੇ Punjab ਦੇ ਗੁਰੂ ਘਰ ਆ, ਮਤਲਬ ਕਹਿਣ ਦਾ ਜੁੜੇ ਹੋਏ ਆ, ਉਹਨਾਂ ਦੇ ਨਾਮ ਗੁਰੂ ਘਰਾਂ ਦੇ ਪਏ ਹੋਏ ਆ। ਜੰਡ ਸਾਹਿਬ ਗੁਰੂ ਘਰ ਸਾਡਾ ਮਾਛੀਵਾੜਾ ਸਾਹਿਬ ਬਹੁਤ ਮਸ਼ਹੂਰ ਆ ਤੇ ਨਾਲ ਇੱਕ ਫਤਿਹਪੁਰ ਪਿੰਡ ਆ, ਉੱਥੇ ਵੀ ਜੰਡ ਸਾਹਿਬ ਮੌਜੂਦ ਆ। ਇਸ ਤਰ੍ਹਾਂ ਕਰਕੇ ਮਾਲਵੇ ਦੇ ਬਹੁਤ ਸਾਰੇ ਇਲਾਕੇ ਪਿੰਡਾਂ ਵਿੱਚ ਵੀ ਜੰਡ ਦੇ ਜਿਹੜੇ ਹੈਗੇ ਆ ਬਹੁਤ ਗੁਰੂ ਘਰ ਮੌਜੂਦ ਆ ਜਿਹੜੇ ਜੰਡ ਦੇ ਰੁੱਖ ਪਿੱਛੇ ਨਾਮ ਉਹਨਾਂ ਦਾ ਪਿਆ ਹੈਗਾ। ਉਹਨੂੰ ਮਤਲਬ ਸਤਿਕਾਰ ਨਾਲ ਇਸ ਰੁੱਖ ਨੂੰ ਜੰਡ ਸਾਹਿਬ ਬੋਲਿਆ ਜਾਂਦਾ। ਸਾਹਿਬ ਦਾ ਮਤਲਬ ਇਹ ਬਹੁਤ ਸਤਿਕਾਰ ਦਿੱਤਾ ਜਾਂਦਾ ਕਿਉਂਕਿ ਇਹ ਸਾਡੇ ਗੁਰੂ ਪਾਤਸ਼ਾਹ ਨਾਲ ਜੁੜਿਆ ਹੋਇਆ ਰੁੱਖ ਹੈਗਾ। ਤੇ ਉਸ ਤੋਂ ਬਾਅਦ ਦੱਸਣਾ ਚਾਹਾਂਗੇ ਇਹਦਾ ਜਿਹੜਾ ਹੋਰ ਜਿਹੜਾ ਖਾਸੀਅਤ ਹੈਗੀ ਜੰਡ ਦੇ ਰੁੱਖ ਦੀ, ਇਹ ਡਰਾਈ ਇਲਾਕਿਆਂ ਦਾ ਸ਼ਿੰਗਾਰ ਆ। ਰਾਜਸਥਾਨ 'ਚ ਇਹ ਬਹੁਤ ਵੱਡੇ ਸਕੇਲ 'ਤੇ ਹੈਗਾ। ਉੱਥੋਂ ਦੀ ਜਿਹੜੀ ਗਰਮੀ ਨੂੰ ਸਹਾਰ ਲੈਂਦਾ, ਸੋਕੇ ਨੂੰ ਸਹਾਰ ਲੈਂਦਾ, ਘੱਟ ਪਾਣੀ ਨੂੰ ਸਹਾਰ ਲੈਂਦਾ, ਸਾਰਾ ਕੁਛ ਸਹਾਰ ਲੈਂਦਾ। ਸਾਡੇ ਵੀ ਜਿਹੜੇ ਸਾਡਾ Punjab ਦਾ ਇਲਾਕਾ ਦੇਖੀਏ, ਜਿਹੜੇ ਮਾਲਵਾ ਬੈਲਟ ਜਿਹੜੇ ਡਰਾਈ ਇਲਾਕੇ ਆ, ਮਾਨਸਾ, ਬਠਿੰਡਾ, ਫਾਜ਼ਿਲਕਾ, ਮੁਕਤਸਰ ਜਿਹੜੇ ਹੈਗੇ ਆ, ਸਾਰੇ ਜਿਹੜੇ ਉਹ ਇਲਾਕੇ ਹੈਗੇ ਆ, ਉਹਨਾਂ 'ਚ ਇਹ ਈਜ਼ੀਲੀ ਗਰੋ ਹੋ ਸਕਦਾ। ਸਾਨੂੰ ਰੋਡ ਸਾਈਡ ਇਹਨੂੰ ਪ੍ਰਮੋਟ ਕਰਨਾ ਚਾਹੀਦਾ, ਸਾਨੂੰ ਮਤਲਬ ਜੰਗਲ ਦੇ ਫਾਰਮ 'ਚ ਇਹਨੂੰ ਲਾਉਣਾ ਚਾਹੀਦਾ। ਅਸੀਂ ਦੇਖਿਆ ਵੀ ਸਾਡਾ ਰਿਜ਼ਲਟ ਬਹੁਤ ਵਧੀਆ ਇਸ ਨਾਲ। ਤਾਂ ਇਸ ਤੋਂ ਬਾਅਦ ਇਹ ਪੱਤੇ ਬਹੁਤ ਇਹਦੇ ਬਰੀਕ ਹੁੰਦੇ ਆ, ਕੰਡਿਆਂ ਵਾਲੀ ਰੁੱਖ ਹੈਗਾ ਤੇ ਪੱਤਝੜੀ ਰੁੱਖ ਹੈਗਾ। ਉਸ ਤੋਂ ਬਾਅਦ ਇੱਕ ਹੋਰ ਇਹਦੀ ਖਾਸੀਅਤ ਜੰਡ ਦੀ ਹੈਗੀ ਆ, ਜਿਹੜੀ ਇਹਦੀ ਸਾਂਗਰੀ, ਜਿਹੜੀ ਫਲੀਆਂ ਲੱਗਦੀਆਂ ਉਹਨੂੰ ਸਾਂਗਰੀ ਬੋਲਦੇ, ਸਬਜ਼ੀ ਬਣਾਈ ਜਾਂਦੀ ਉਹਦੀ, ਰਾਜਸਥਾਨ 'ਚ ਬਹੁਤ ਮਸ਼ਹੂਰ ਆ। ਤੇ Punjab ਦੇ ਲੋਕ ਵੀ ਇਹ ਕਿਸੇ ਸਮੇਂ 'ਚ ਇਹਨੂੰ ਕਾਫੀ ਸਾਂਗਰੀ ਜਿਹੜੀ ਸਬਜ਼ੀ ਖਾਂਦੇ ਸੀ। ਸੁੱਕੇ ਹੋਏ ਫਲ ਆ ਜਿਹੜੇ ਉਹ ਥੱਲੇ ਗਿਰ ਜਾਂਦੇ ਸੀਗੇ, ਉਹਨੂੰ ਵੀ ਲੋਕ ਮਤਲਬ ਕਹਿਣ ਦਾ ਉਸ ਸਮੇਂ ਜਿਹੜੇ ਖਾਣਾ ਇਹੀ ਹੁੰਦੇ ਸੀ ਸਾਡੇ, ਮਤਲਬ ਕਹਿਣ ਦਾ ਰੁੱਖਾਂ ਤੋਂ ਲੈ ਜਾਂਦੇ ਸੀ, ਬਹੁਤ ਸਾਰੇ ਜਿਹੜੇ ਖਾਣੇ ਸੀਗੇ। ਤਾਂ ਉਸ ਸਮੇਂ 'ਚ ਇਹਨੂੰ ਸੁੱਕੇ ਹੋਏ ਜਿਹੜੇ ਇਹਦੀਆਂ ਫਲੀਆਂ ਗਿਰਦੇ, ਸੁੱਕੇ ਹੋਏ ਬੀਜ ਕੱਢ ਕੇ ਉਹਨੂੰ ਵੀ ਬਿਸਕੁਟ ਦੇ ਤੌਰ 'ਤੇ ਅਸੀਂ ਬੱਚੇ ਖਾਂਦੇ ਫਿਰਦੇ ਸੀ। ਅਸੀਂ ਸਾਡੇ ਖੇਤਾਂ 'ਚ ਕੰਮ ਕਰਦੇ ਸੀਰੀ ਪਾਲੀ ਉਹਨੂੰ ਖਾਂਦੇ ਰਹਿੰਦੇ ਸੀਗੇ। ਇਹ ਜੰਡ ਦਾ ਹੋ ਗਿਆ। ਇਹ ਇਸ ਨੂੰ ਕਾਫੀ ਵੱਡੀ ਸਕੇਲ 'ਤੇ ਜੰਡ ਨੂੰ ਤਿਆਰ ਕਰ ਰਹੇ Punjab ਦੀ ਧਰਤੀ 'ਚ ਲਾ ਰਹੇ ਹਾਂ। ਤੇ ਜਿਸ ਕਿਸੇ ਵੀਰ ਭਰਾ ਨੂੰ ਜੰਡ ਦਾ ਰੁੱਖ ਚਾਹੀਦਾ ਸਾਡਾ ਸੰਪਰਕ ਕਰ ਸਕਦੇ ਜਾਂ ਇੱਥੋਂ ਲਿਆ ਸਕਦੇ। ਉਦੋਂ ਬਾਅਦ ਅਸੀਂ ਗੱਲ ਕਰਾਂਗੇ ਕਿੱਕਰ ਦੀ। ਕਿੱਕਰ ਸਾਡਾ Punjab ਦਾ ਮਤਲਬ ਕਹਿਣ ਦਾ ਵਿਰਾਸਤੀ ਰੁੱਖ ਆ, ਕੰਡਿਆਂ ਵਾਲਾ ਰੁੱਖ ਆ। ਲੰਬੇ ਕੰਡੇ ਤੁਸੀਂ ਦੇਖ ਸਕਦੇ ਹੋ ਇਹਦੇ, ਕਾਫੀ ਲੰਬੇ ਕੰਡੇ ਆ। ਹੁਣ ਇਹ ਕਿੱਕਰਾਂ ਸਾਡੇ Punjab 'ਚ ਬਹੁਤ ਵੱਡੇ ਲੈਵਲ 'ਤੇ ਕੱਟੀਆਂ ਨਿਕਲ ਚੁੱਕੀਆਂ ਹੈਗੀਆਂ। ਇਸ ਦੀ ਜਗ੍ਹਾ 'ਤੇ, ਕਿੱਕਰ ਦੀ ਜਗ੍ਹਾ 'ਤੇ ਇੱਕ ਵਲਾਇਤੀ ਕਿੱਕਰ ਨੇ ਕਬਜ਼ਾ ਕੀਤਾ Punjab ਦੇ। ਅਸੀਂ ਉਹ ਲਗਾਤਾਰ ਚਰਚਾ ਕਰਦੇ ਵੀ ਆਉਂਦੇ ਹਾਂ, ਉਹਨੂੰ ਬਹੁਤ ਵੱਡੇ ਲੈਵਲ 'ਤੇ ਕਢਾ ਵੀ ਰਹੇ ਹਾਂ ਜ਼ਮੀਨਾਂ 'ਚੋਂ Punjab ਦੇ। ਇਹ ਕਿੱਕਰ ਨੂੰ ਅਸੀਂ ਲਾ ਰਹੇ ਹਾਂ। ਇਹ ਸਾਡਾ Punjab ਦਾ ਪੁਰਾਤਨ ਰੁੱਖ ਆ। ਤੇ ਦੱਸਣਾ ਚਾਹਾਂਗੇ ਇਹ ਨੌਵੇਂ ਪਾਤਸ਼ਾਹ ਜਦੋਂ ਮਾਰਗ ਅਸੀਂ ਕਵਰ ਕੀਤਾ, ਉਸ ਸਮੇਂ ਧੰਗੇੜਾ ਪਿੰਡ ਜਦੋਂ ਅਸੀਂ ਪਹੁੰਚੇ, ਮਤਲਬ ਕਹਿੰਦੇ ਪਟਿਆਲੇ ਜ਼ਿਲ੍ਹੇ ਦਾ ਪਿੰਡ ਆ, ਉੱਥੇ ਸੀ ਨੌਵੇਂ ਪਾਤਸ਼ਾਹ ਨੇ ਕਿੱਕਰ ਦੇ ਰੁੱਖ, ਇਸ ਗੁਰੂ ਘਰ 'ਚ ਕਿੱਕਰ ਦਾ ਜ਼ਿਕਰ ਆ ਰਿਹਾ, ਉੱਥੇ ਪਾਤਸ਼ਾਹ ਨੇ ਜਦੋਂ ਗੁਰੂ ਘਰ 'ਚ ਆਰਾਮ ਕੀਤਾ, ਉਹ ਕਿੱਕਰ ਉਸ ਸਮੇਂ ਦੀ ਕਿੱਕਰ ਮੌਜੂਦ ਆ। ਤਾਂ ਇਹ ਵੀ ਮਤਲਬ ਕਿੱਕਰ ਸਾਹਿਬ ਆਪਾਂ ਕਹਿ ਸਕਦੇ, ਇੱਥੇ ਵੀ ਇੱਕ ਰੁੱਖ ਦਾ ਰਿਗਾਰਡ ਹੈਗਾ ਤੇ ਇਸ ਨੂੰ ਪੀਲੇ ਫੁੱਲ ਲੱਗਦੇ ਆ ਤੇ ਬਹੁਤ ਹੀ ਇਹਦੇ ਮਸ਼ਹੂਰ ਤਾਂ ਇਹ ਤੁੱਕੇ ਲੱਗਦੇ ਆ ਇਹਨੂੰ, ਮਤਲਬ ਇਹ ਤੁੱਕੇ ਜਿਹੜੇ ਉਹਦਾ ਅਚਾਰ ਪੈਂਦਾ, ਤੁੱਕਿਆਂ ਦਾ ਅਚਾਰ ਪੈਂਦਾ ਹੈਗਾ। ਤੇ ਇਹ ਜਿਹੜਾ ਇਲਾਕਾ ਵੀ ਜਿਹੜਾ ਹੈਗਾ ਡਰਾਈ ਇਲਾਕਿਆਂ ਦਾ ਸ਼ਿੰਗਾਰ ਹੈ ਇਹ ਰੁੱਖ ਵੀ। ਸਾਡੇ ਵੀ ਮਾਨਸਾ, ਬਠਿੰਡਾ, ਜਿਹੜੇ ਸਾਡੇ ਜਿੰਨੇ ਵੀ ਡਰਾਈ ਇਲਾਕੇ, ਆਰਾਮ ਨਾਲ ਇਹ ਈਜ਼ੀਲੀ ਗਰੋ ਕਰਨ ਵਾਲਾ ਰੁੱਖ ਆ। ਤਾਂ ਇਹਦੇ ਵਿੱਚ ਇਹ ਸਮਝਣਾ ਪੈਣਾ ਵੀ ਇਹ ਰੁੱਖ ਨੂੰ ਪਾਣੀ ਬਹੁਤ ਘੱਟ ਚਾਹੀਦਾ, ਤਾਂ ਇਹ ਵੀ ਆਪਾਂ ਟਿੱਬਿਆਂ 'ਚ ਵੀ ਲਾ ਸਕਦੇ ਹਾਂ। ਦੂਸਰੀ ਗੱਲ ਇਹ ਆ ਗਈ ਵੀ ਇਸ ਨੂੰ ਹੁਣ ਜਦੋਂ ਝੋਨੇ ਲੱਗਣੇ ਸ਼ੁਰੂ, ਸਾਡੇ ਇਹ ਜਿਹੜੇ ਸਾਡੇ ਫਾਜ਼ਿਲਕਾ, ਮੁਕਤਸਰ, ਇਹਨਾਂ ਇਲਾਕਿਆਂ ਦੇ ਵਿੱਚ ਜਦੋਂ ਝੋਨਾ ਲੱਗਣਾ ਸ਼ੁਰੂ ਹੋਇਆ ਤਾਂ ਅਸੀਂ ਇਹ ਦੇਖਿਆ ਵੀ ਕਿੱਕਰ ਦੇ ਰੁੱਖ ਸੁੱਕਦੇ ਤੁਰੇ ਜਾ ਰਹੇ ਆ। ਇਹ ਵੀ ਇੱਕ ਕਾਰਨ ਹੈਗਾ ਕਿੱਕਰ ਸੁੱਕਣ ਦਾ, ਕਿਉਂਕਿ ਪਾਣੀ ਉਹਨਾਂ ਨੂੰ ਬਹੁਤ ਘੱਟ ਚਾਹੀਦਾ ਹੈਗਾ। ਤਾਂ ਇਸ ਲਈ ਸਾਡੇ ਜਿੰਨੇ ਵੀ ਟਿੱਬੇ ਬਚੇ ਆ Punjab ਦੇ, ਜਿੰਨੇ ਸਾਡੇ ਖੁੱਲ੍ਹੀਆਂ ਰੋਡਾਂ ਹੈਗੀਆਂ, ਹਾਈਵੇ ਹੈਗੇ, ਕਿੱਕਰ ਨੂੰ ਲਾਉਣਾ ਚਾਹੀਦਾ। ਇਹ ਸਾਡੇ ਬਾਇਓਡਾਇਵਰਸਿਟੀ ਪੁਆਇੰਟ ਆਫ ਵਿਊ ਨਾਲ ਬਹੁਤ ਸਾਡੇ ਸ਼ਿੰਗਾਰ ਹੈ। ਇਸ 'ਤੇ ਬਹੁਤ ਸਾਰੇ ਪੰਛੀ ਜਿਹੜਾ ਆਲ੍ਹਣਾ ਪਾਉਂਦੇ, ਬਰੀਡਿੰਗ ਕਰਦੇ ਹੈਗੇ ਆ। ਤਾਂ ਗੁਰੂ ਪਾਤਸ਼ਾਹ ਨਾਲ ਜੁੜਿਆ ਹੋਇਆ ਰੁੱਖ ਹੈਗਾ, ਪੀਲੇ ਫੁੱਲ ਲੱਗਦੇ। ਇਹ ਕਿੱਕਰ ਬਾਰੇ ਜ਼ਿਕਰ ਹੋ ਗਿਆ। ਉਸ ਤੋਂ ਬਾਅਦ ਆਪਾਂ ਇੱਕ ਰੇਰੂ ਦਾ ਜ਼ਿਕਰ ਕਰਾਂਗੇ। ਇਹ ਰੇਰੂ ਦਾ ਰੁੱਖ ਤੁਹਾਨੂੰ ਦਿਖਾਉਣ ਲੱਗੇ ਹਾਂ। ਇਹ ਵੀ ਸਾਡਾ Punjab ਦਾ ਵਿਰਾਸਤੀ ਰੁੱਖ ਆ। ਸਾਡੇ Punjab ਦੇ ਵਿੱਚ ਰੇਰੂ ਤਾਂ ਕਰਕੇ ਸਾਡਾ ਇਹ ਖਾਸੀਅਤ ਹੈਗੀ ਕਿਉਂਕਿ ਇਹਦੇ ਨਾਂ 'ਤੇ ਵੀ ਸਾਡੇ ਗੁਰੂ ਘਰ ਮੌਜੂਦ ਆ, ਰੇਰੂ ਸਾਹਿਬ। ਸਾਹਨੇ ਵਾਲਾ ਸ਼ਹਿਰ ਆ, ਮਤਲਬ ਜਿਹੜੇ ਹਾਈਵੇ 'ਤੇ ਜਾਂਦੇ ਨਾਲ ਹੀ ਰੋਡ 'ਤੇ ਦਿਖਦਾ ਹੈਗਾ ਰੇਰੂ ਸਾਹਿਬ ਗੁਰਦੁਆਰਾ। ਉੱਥੇ ਅਸੀਂ ਦੇਖਿਆ ਬਹੁਤ ਹੀ ਬਜ਼ੁਰਗ ਜਿਹੜਾ ਰੁੱਖ ਰੇਰੂ ਦਾ ਮੌਜੂਦ ਆ। ਇਹ ਵੀ ਸਾਡਾ Punjab ਦਾ ਵਿਰਾਸਤੀ ਰੁੱਖ ਆ। ਇਹ ਸਾਡੀ ਨਰਸਰੀ 'ਚ ਹੀ ਮਿਲਦਾ, Punjab ਦੀ ਕਿਸੇ ਨਰਸਰੀ ਤੋਂ ਇਹ ਰੁੱਖ ਨਹੀਂ ਮਿਲੂਗਾ। ਇਹ ਵਿਰਾਸਤੀ ਰੁੱਖਾਂ 'ਚ ਆਉਂਦਾ ਹੈਗਾ। ਤਾਂ ਖਾਸੀਅਤ ਇਹਦੀ ਇਹ ਹੈਗੀ ਆ ਵੀ ਜਿਹੜਾ ਇਹ ਰੁੱਖ ਹੈਗਾ, ਤਾਂ ਇਹਦਾ ਜਿਹੜਾ ਸੱਕ ਸੀਗਾ ਕਿੱਕਰ ਦੇ ਸੱਕ ਨਾਲ ਮਿਲਾ ਕੇ ਤੇ ਥੋੜ੍ਹਾ ਟਾਹਲੀ ਦਾ ਸੱਕ ਪਾ ਲਿਆ। ਉਸ ਜਿਹੜੇ ਸਾਡੇ ਪੁਰਾਣੇ ਸਮੇਂ ਵਿੱਚ ਸੂਤ ਨੂੰ ਰੰਗਦੇ ਸੀਗੇ ਦਰੀਆਂ ਬੁਣਨ ਵਾਸਤੇ, ਖੇਸ ਬੁਣਨ ਵਾਸਤੇ, ਉਹ ਸਾਰਾ ਸਿਸਟਮ ਸੀਗਾ। ਇਹਨੂੰ ਬਰਾਊਨ ਰੰਗ ਦਾ ਰੰਗ ਲੈਂਦੇ ਸੀਗੇ। ਲੇਡੀਜ਼ ਇਹਨੂੰ ਆਪਣੇ ਬੰਦਿਆਂ ਨੂੰ ਕਹਿੰਦੇ ਸੀ ਜਾਂ ਬੱਚਿਆਂ ਨੂੰ ਕਹਿੰਦੇ ਰੇਰੂ ਦਾ ਸੱਕ ਲੈ ਕੇ ਆਓ ਤੇ ਕਿੱਕਰ ਦਾ ਸੱਕ ਲਿਆਓ, ਟਾਹਲੀ ਦਾ ਸੱਕ ਲਿਆਓ, ਅਸੀਂ ਕੱਪੜਾ ਰੰਗਾਈ ਕਰਨੀ ਹੈਗੀ ਆ। ਤਾਂ ਉਹ ਫਿਰ ਰੰਗਦੇ ਸੀ, ਬਰਾਊਨ ਡਾਈ ਲੱਗਦੀ ਸੀ, ਫਿਰ ਉੱਥੋਂ ਅੱਗੇ ਦਰੀਆਂ ਬੁਣੀਆਂ ਜਾਂਦੀਆਂ ਸੀਗੀਆਂ। ਇਹ ਰੇਰੂ ਦਾ ਮਤਲਬ ਕਹਿਣ ਦਾ ਸਾਡਾ ਮਸ਼ਹੂਰ ਆ। ਇਹਦੇ ਚਿੱਟੇ ਫੁੱਲ, ਜਿਵੇਂ ਕਿੱਕਰ ਨੂੰ ਪੀਲੇ ਫੁੱਲ ਆ, ਇਹਨੂੰ ਚਿੱਟੇ ਫੁੱਲ ਲੱਗਦੇ ਆ। ਤਾਂ ਇਹ ਜਿਹੜਾ ਚਿੱਟੀ ਕਿੱਕਰ ਤਾਂ ਇਹਨੂੰ ਕਹਿੰਦੇ ਆ ਕਿਉਂਕਿ ਇਹਦਾ ਸੱਕ ਹੈਗਾ ਸਲੇਟੀ ਚਿੱਟੀ ਰੰਗ ਦਾ ਸੱਕ ਹੁੰਦਾ, ਉਹ ਤੋਂ ਪਛਾਣ ਆਪਾਂ ਈਜ਼ੀਲੀ ਕਰ ਸਕਦੇ ਹਾਂ। ਇਸ ਤੋਂ ਬਾਅਦ ਚੌਥਾ ਦਰਖਤ ਅਸੀਂ ਜਿਹੜਾ ਡਿਸਕਸ ਕਰਨਾ ਉਹ ਢੱਕ ਦਾ ਕਰਨਾ। ਇਹ ਵੀ Punjab ਦਾ ਇੱਕ ਇਹੋ ਜਿਹਾ ਰੁੱਖ ਆ ਜਿਹੜਾ ਕਿ ਅਸੀਂ Punjab ਦੀ ਵਿੱਚ ਨਰਸਰੀ ਸਾਡੀ ਇਕੱਲੀ ਹੈ ਜਿਹੜੀ ਤਿਆਰ ਕਰਦੀ ਢੱਕ ਨੂੰ, ਕਿਉਂਕਿ ਉਹਨਾਂ ਰੁੱਖਾਂ 'ਚ ਆਉਂਦਾ ਜਿਹੜੇ ਕੋਈ ਜੇ ਬੇਆਬਾਦ ਜਗ੍ਹਾ ਪਈ ਹੈ ਜਿਹਨੂੰ ਆਬਾਦ ਕਰਨਾ ਤਾਂ ਇਹ ਬੈਸਟ ਰੁੱਖ ਹੈਗਾ। ਇਹ ਬਹੁਤ ਹੀ ਸਹਾਰ ਲੈਂਦਾ, ਹਰ ਚੀਜ਼ ਨੂੰ ਸਹਾਰ ਲੈਂਦਾ, ਹਰ ਤਰ੍ਹਾਂ ਦੀ ਸੋਇਲ 'ਚ ਹੋ ਜਾਂਦਾ। ਸਾਡਾ ਜਿਹੜਾ Punjab ਦਾ ਇਲਾਕਾ ਹੈਗਾ, ਜਿਵੇਂ ਢੱਕੀ ਸਾਹਿਬ ਗੁਰਦੁਆਰਾ ਹੈਗਾ, ਮਕਸੂਦੜਾ ਪਿੰਡ ਆ ਜ਼ਿਲ੍ਹੇ ਲੁਧਿਆਣੇ 'ਚ, ਉੱਥੇ ਵੀ ਸਾਡੇ ਬਹੁਤ ਸਾਰੇ ਢੱਕ ਮੌਜੂਦ ਆ। ਅਤੇ ਬਾਕੀ ਸਾਡੇ ਆਮ ਇਹ ਬਹੁਤ ਢੱਕ ਹੁੰਦੇ ਸੀ Punjab 'ਚ, ਬਹੁਤ ਸਾਰੀ ਜ਼ਮੀਨਾਂ ਸਾਡੇ ਕੱਢੇ ਗਏ ਆ ਮਤਲਬ ਕਹਿਣ ਦਾ। ਤਾਂ ਇਸ ਨੂੰ ਕੇਸੂ ਬੋਲ ਦਿੰਦੇ ਆ, ਪਲਾਸ਼ ਬੋਲ ਦਿੰਦੇ, ਬਹੁਤ ਸਾਰੇ ਜਿਹੜੇ ਕੇਸਰੀ ਰੰਗ ਦੇ ਫੁੱਲ ਲੱਗਦੇ ਹੈਗੇ ਆ। ਤਾਂ ਉਹ ਜਿਹੜੇ ਫੁੱਲ ਹੈਗੇ ਆ ਬਹੁਤ ਇਸ ਤਰ੍ਹਾਂ ਲੱਗਦਾ ਜਿਵੇਂ ਜੇ ਜੰਗਲ ਹੋਵੇ, ਜੰਗਲ ਇਸ ਤਰ੍ਹਾਂ ਜਿਵੇਂ ਜੰਗਲ ਨੂੰ ਜਿਵੇਂ ਅੱਗ ਲੱਗੀ ਹੁੰਦੀ, ਲਾਲ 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 ਕੇਸਰੀ ਰੰਗ ਦੇ ਜਿਹੜੇ ਕੇਸੂ ਰੰਗ ਦੇ ਫੁੱਲ ਹੁੰਦੇ ਆ, ਸਾਨੂੰ ਐਂ ਲੱਗਦਾ ਜਿਵੇਂ ਅੱਗ ਲੱਗੀ ਜੰਗਲ, ਇਸ ਲਈ ਜੰਗਲ ਦੀ ਅੱਗ ਵੀ ਬੋਲ ਦਿੰਦੇ ਆ ਇਹਨੂੰ, ਵਨ ਜਵਾਲਾ ਬੋਲਦੇ, ਇਸ ਰੁੱਖ ਦਾ ਨਾਂ ਹੈਗਾ।
ਅਤੇ ਸਾਡੇ Punjab ਵਿੱਚ ਇਹਦੀ ਖਾਸੀਅਤ ਇਹ ਹੈਗੀ ਹੈ ਵੀ ਸਾਡੇ ਇੱਕ ਪਲਾਹ ਨਾਂ ਦਾ, ਮਤਲਬ ਉਹਨੂੰ ਪਲਾਹ ਵੀ ਬੋਲ ਦਿੰਦੇ ਆ, ਪਲਾਹ ਨਾਂ ਦਾ ਪਿੰਡ ਆ ਫਗਵਾੜੇ ਕੋਲ, ਇੱਕ ਤਾਂ ਇਹ ਹੋ ਗਿਆ। ਉਸ ਤੋਂ ਬਾਅਦ ਸਾਡੇ ਕੋਲੇ ਪਲਾਹ ਸਾਹਿਬ ਜਿਹੜਾ ਸਾਡਾ ਗੁਰੂ ਘਰ ਹੈਗਾ, ਅੰਮ੍ਰਿਤਸਰ ਦੇ ਬਿਲਕੁਲ ਕੋਲੇ ਪਿੰਡ ਆ, ਉੱਥੇ ਇਹ ਪਲਾਹ ਸਾਹਿਬ ਦਾ ਜ਼ਿਕਰ ਆਉਂਦਾ ਗੁਰੂ ਘਰ ਦਾ, ਅਸੀਂ ਦਰਸ਼ਨ ਲਈ ਜਾਣਾ ਹੈਗਾ ਉੱਥੇ। ਅਤੇ ਇੱਕ ਜ਼ਿਕਰ ਆਉਂਦਾ ਢੱਕ ਸਾਹਿਬ ਪਿੰਡ ਰਾਜੋਆਣਾ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਬਹੁਤ ਹੀ ਬਜ਼ੁਰਗ ਢੱਕ ਉੱਥੇ ਮੌਜੂਦ ਆ। ਤਾਂ ਉਹ ਸਾਨੂੰ ਇੰਡੀਕੇਟ ਕਰਦਾ ਹੈਗਾ ਸਾਡੇ ਗੁਰੂ ਘਰ ਢੱਕ ਨਾ ਗੁਰੂ ਘਰ ਇਸ ਰੁੱਖ ਦੇ ਨਾਂ ਪਿੱਛੇ ਹੋਣ ਕਰਕੇ। ਮਕਸੂਦੜੇ ਜਿਹੜਾ ਪਿੰਡ ਆ, ਉੱਥੇ ਜਿਹੜੀ ਢੱਕੀ ਸਾਹਿਬ ਆ, ਉਹ ਵੀ ਢੱਕ ਦੇ ਰੁੱਖ ਪਿੱਛੇ ਆ ਮੌਜੂਦ ਹੋਣ ਕਰਕੇ ਉੱਥੋਂ ਹੋ ਗਿਆ। ਅਤੇ ਇੱਕ ਸਾਨੂੰ ਇਹ ਸੁਣਨ ਨੂੰ ਆਇਆ ਵੀ ਇੱਕ ਢੱਕੀ ਨਾਂ ਦਾ ਪਿੰਡ ਆ ਹੁਸ਼ਿਆਰਪੁਰ ਜ਼ਿਲ੍ਹੇ, ਅਸੀਂ ਵਿਜ਼ਿਟ ਕਰਨਾ ਹੈਗਾ ਉੱਥੇ, ਅਸੀਂ ਦੇਖਣਾ ਵੀ ਢੱਕ ਦੇ ਕਿੰਨੇ ਕੁ ਰੁੱਖ ਮੌਜੂਦ ਆ। ਇਹ ਵੀ ਇੰਡੀਕੇਟ ਕਰਦਾ ਸਾਡੇ ਢੱਕ ਬਹੁਤ ਪੁਰਾਤਨ ਰੁੱਖ ਆ। ਜਿਹੜਾ ਰਾਜੋਆਣੇ ਦਾ ਬਜ਼ੁਰਗ ਢੱਕ ਅਸੀਂ ਆਪ ਵੀਡੀਓ ਬਣਾਈ ਪਿੱਛੇ ਆਪਾਂ, ਤਾਂ ਉਹ ਅਸੀਂ ਆਲਰੇਡੀ ਸਾਡੇ YouTube channel 'ਤੇ ਮੌਜੂਦ ਆ। ਉੱਥੋਂ ਵੀ ਬਜ਼ੁਰਗ ਰੁੱਖ ਦੇਖ ਕੇ ਆਪਾਂ ਇੰਡੀਕੇਟ ਕਰ ਲੈਂਦੇ ਹਾਂ, ਇਸ਼ਾਰਾ ਕਰਦਾ ਸਾਨੂੰ ਉਹ ਵੀ ਬਹੁਤ ਹੀ ਪੁਰਾਤਨ ਸਾਡੇ Punjab ਦੇ ਰੁੱਖ ਹੈਗਾ। ਅਤੇ ਹੌਲੀ ਹੌਲੀ ਇਹ ਘਟਦਾ ਤੁਰਿਆ ਗਿਆ ਅਤੇ ਹੁਣ ਸਾਡੇ Punjab ਦੇ ਵਿੱਚ ਕਾਫੀ ਮਤਲਬ ਤਾਦਾਦ ਇਹਦੀ ਘੱਟ ਆ। ਅਸੀਂ ਇਸ ਰੁੱਖ ਨੂੰ ਮਾਸ ਸਕੇਲ 'ਤੇ ਤਿਆਰ ਕਰ ਰਹੇ ਹਾਂ। ਇਸ ਵਾਰ ਅਸੀਂ ਤਕਰੀਬਨ ਇਹਦਾ ਮਤਲਬ 1 ਕੁਆਂਟਲ ਸੀਡ ਮੰਗਾਇਆ ਹੈਗਾ, ਤਾਂ ਉਹ ਸੀਡ ਦੀ ਪ੍ਰੋਪਗੇਸ਼ਨ ਚੱਲੀ ਜਾਂਦੀ ਹੈ ਅਤੇ ਉਹਨੂੰ Punjab ਦੇ ਜੰਗਲਾਂ ਵਿੱਚ ਅਸੀਂ ਪਹੁੰਚਾ ਰਹੇ ਹਾਂ। ਉਸ ਤੋਂ ਬਾਅਦ ਗੱਲ ਆ ਗਈ ਮਹਿੰਦੀ ਦਾ। ਮਹਿੰਦੀ ਦਾ ਸ਼ਗਨ ਵਾਲੀ ਮਹਿੰਦੀ ਆਪਾਂ ਹਮੇਸ਼ਾ ਜ਼ਿਕਰ ਆਉਂਦਾ ਹੈਗਾ, ਇਹ ਵੀ ਸਾਡਾ ਵਿਰਾਸਤੀ ਰੁੱਖ ਆ Punjab ਦਾ, ਤਾਂ ਅਸੀਂ ਜੰਗਲਾਂ 'ਚ ਇਹਨੂੰ ਪਹੁੰਚਾ ਰਹੇ ਹਾਂ। ਇਹ ਮਹਿੰਦੀ ਦੀ ਖਾਸੀਅਤ ਇਹ ਹੈ ਵੀ ਹਰ ਤਿੱਥ ਤਿਉਹਾਰ 'ਤੇ ਹੋ ਗਿਆ, ਜਿਵੇਂ ਕੋਈ ਸਾਡਾ ਵਿਆਹ ਸ਼ਾਦੀਆਂ 'ਤੇ ਇਹਨੂੰ ਮਹਿੰਦੀ ਨੂੰ ਮਤਲਬ ਲਾਇਆ ਜਾਂਦਾ ਹੈਗਾ। ਹੁਣ ਤਾਂ ਚਲੋ ਪੈਕਟਾਂ 'ਚ ਮਿਲਣ ਲੱਗੀ, ਪੁਰਾਣੇ ਸਮੇਂ 'ਚ ਇਹਨੂੰ ਮਾਮ ਜਸਤੇ 'ਚ ਕੁੱਟ ਕੇ ਮਹਿੰਦੀ ਦੇ ਪੱਤਿਆਂ ਨੂੰ ਸਾਡੇ ਗੋਲੇ ਲਾਏ ਜਾਂਦੇ ਸੀ ਹੱਥਾਂ 'ਤੇ, ਉਹੀ ਇੱਕ ਸਾਧਨ ਹੁੰਦਾ ਸੀਗਾ। ਤਾਂ ਜਦੋਂ ਅਸੀਂ ਇਹ ਮਹਿੰਦੀ ਰੁੱਖ ਨੂੰ ਅਸੀਂ ਸਾਡੇ ਜੰਗਲਾਂ 'ਚ ਲਾਉਂਦੇ ਹਾਂ, ਜਿਹੜੀ ਬਜ਼ੁਰਗ ਲੇਡੀਜ਼ ਹੁੰਦੀਆਂ ਸਾਡੀਆਂ, ਜਿਹੜੇ ਮਨਰੇਗਾ ਵਰਕਰ ਸਾਡੇ ਨਾਲ ਕੰਮ ਕਰਦੇ ਆ, ਉਹ ਕਹਿੰਦੇ ਵੀ ਵਾਕਈ ਯਾਰ ਇਹ ਸਾਡਾ ਮਹਿੰਦੀ ਰੁੱਖ ਲੈ ਕੇ ਆਏ, ਅਸੀਂ ਪੁਰਾਣੇ ਸਮੇਂ ਨੂੰ ਵਰਤਦੇ ਸੀਗੇ। ਤਾਂ ਇਹ ਮਹਿੰਦੀ ਦਾ ਰੁੱਖ ਹੈਗਾ, ਇਹ ਸ਼ਰੱਬ ਆ, ਇਹਨੂੰ ਅਸੀਂ ਈਸਟ ਡਾਇਰੈਕਸ਼ਨ 'ਚ ਲਾਉਂਦੇ ਹਾਂ। ਦੂਸਰੀ ਗੱਲ ਇਹ ਹੈ ਕਿ ਇਹਨੂੰ ਕਲਮਾਂ ਤੋਂ ਤਿਆਰ ਕਰ ਸਕਦੇ, ਇਹਦੀ ਬੀਜਾਂ ਤੋਂ, ਬਹੁਤ ਬਰੀਕ ਬੀਜ ਹੁੰਦੇ ਆ, ਪਨੀਰੀ ਤੋਂ ਵੀ ਤਿਆਰ ਹੁੰਦਾ, ਜਿਹੜਾ ਈਜ਼ੀਲੀ ਜਿਹੜਾ ਸਾਡਾ ਅਸੀਂ ਕਲਮਾਂ ਤੋਂ ਉਗਾਉਂਦੇ ਇਹਨੂੰ ਹੈਗੇ ਆ। ਅਤੇ ਸੀਡ ਨੂੰ ਅਸੀਂ ਮਤਲਬ ਕਹਿੰਦਾ ਜਿਹੜਾ ਬਰਸਾਤਾਂ ਦੇ ਬੀਜ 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 ਲੈਂਦੇ, ਉੱਥੋਂ ਫਿਰ ਆਰਾਮ ਨਾਲ ਇਹ ਮਹਿੰਦੀ ਉੱਗ ਜਾਂਦੀ ਆ। ਫਿਰ ਅਸੀਂ ਮਤਲਬ ਕਹਿੰਦਾ ਤਿਆਰ ਅਸੀਂ ਪੋਲੀਬੈਗ ਸ਼ਿਫਟ ਕਰਕੇ ਇਹਨੂੰ ਫਰਦਰ ਜੰਗਲਾਂ ਵਾਸਤੇ ਭੇਜਣ ਜੋਗੇ ਹੋ ਜਾਂਦੇ ਆ। ਇਹ ਮਹਿੰਦੀ ਸੀ ਸਾਡੀ ਸ਼ਗਨ ਵਾਲੀ ਮਹਿੰਦੀ। ਤਾਂ ਉਸ ਤੋਂ ਬਾਅਦ ਗੱਲ ਆਉਂਦੀ ਹੈ ਫਲਾਹੀ। ਜਿਹੜਾ ਸਾਡਾ ਫਲਾਹੀ ਦਾ ਰੁੱਖ ਆ, ਇਹ ਬਹੁਤ ਹੀ ਮਤਲਬ ਕਹਿੰਦਾ Punjab ਦਾ ਪੁਰਾਤਨ ਰੁੱਖ ਆ। ਤਾਂ ਫਲਾਹੀ ਦਾ ਰੁੱਖ ਵੀ ਕਿਉਂਕਿ ਸਾਡੇ ਲਈ ਇੰਪੋਰਟੈਂਟ ਤਾਂ ਹੈਗਾ ਕਿਉਂਕਿ ਇੱਥੇ ਵੀ ਗੁਰੂ ਘਰ ਦਾ ਜ਼ਿਕਰ ਆਉਂਦਾ, ਗੁਰਦੁਆਰਾ ਸ਼੍ਰੀ ਫਲਾਹੀ ਸਾਹਿਬ, ਲੱਖੀ ਜੰਗਲ ਪਿੰਡ ਆ। ਉਸ ਤੋਂ ਬਾਅਦ ਬਟਾਲਾ ਗ੍ਰੰਥੀਆਂ ਪਿੰਡ ਆ ਬਟਾਲੇ ਕੋਲੇ, ਉੱਥੇ ਵੀ ਫਲਾਹੀ ਸਾਹਿਬ ਗੁਰਦੁਆਰਾ, ਦੋ ਗੁਰੂ ਘਰ ਜ਼ਿਕਰ ਆ ਰਿਹਾ। ਤਾਂ ਇਹ ਜਿਹੜਾ ਇੱਕ ਧਲੇ ਪਿੰਡ ਆ ਫਲਾਹੀ ਸਾਹਿਬ, ਉੱਥੇ ਵੀ ਗੁਰੂ ਘਰ ਹੈਗਾ ਫਲਾਹੀ ਦੇ ਰੁੱਖ 'ਤੇ। ਇਹ ਇੰਡੀਕੇਟ ਕਰਦਾ ਸਾਡੇ Punjab ਦੇ ਇਹ ਬਿਲਕੁਲ ਪੁਰਾਤਨ ਰੁੱਖ ਆ ਫਲਾਹੀ। ਫਲਾਹੀ ਦੀ ਗੂੰਦ ਜਿਹੜੀ ਹੈਗੀ ਸਾਡੀ ਪੰਜੀਰੀ 'ਚ ਵਰਤੀ ਜਾਂਦੀ ਆ, ਮਤਲਬ ਜਿਹੜੀ ਜਦੋਂ ਵਰਤ ਦਿੰਦੀ ਆ ਬੱਚੇ ਨੂੰ, ਉਸ ਤੋਂ ਬਾਅਦ ਇਹ ਮਤਲਬ ਤਾਕਤ ਦੇਣ ਵਾਸਤੇ ਵਰਤੀ ਜਾਂਦੀ ਹੈ, ਢਿੱਡ ਦੀਆਂ ਬਿਮਾਰੀਆਂ ਠੀਕ ਕਰਨ ਦੀ ਗੂੰਦ ਜਿਹੜੀ ਹੈਗੀ ਆ। ਤਾਂ ਉਸ ਤੋਂ ਬਾਅਦ ਲੱਕੜ ਜਿਹੜੀ ਬਹੁਤ ਮਸ਼ਹੂਰ ਆ ਫਲਾਹੀ ਦੀ, ਤਾਂ ਮਤਲਬ ਕਹਿੰਦਾ ਇਹ ਲੱਕੜ ਇਸ ਤਰ੍ਹਾਂ ਸੀਗੀ ਵੀ ਇਹਨੂੰ ਜਿਹੜੇ ਜਦੋਂ ਪੁਰਾਣੇ ਸਮੇਂ ਚੂਨੇ ਦੇ ਘਰ ਬਣਦੇ ਸੀਗੇ ਤਾਂ ਉਹਨਾਂ ਦੇ ਜਿਹੜੇ ਕੋਰਨਰ ਹੁੰਦੇ ਸੀ, ਕੋਰਨਰ ਵਿੱਚ ਫਲਾਹੀ ਦਾ ਜਿਹੜਾ ਮੁੱਢ ਰੱਖਿਆ ਜਾਂਦਾ ਸੀ ਵੀ ਤਾਂ ਕਿ ਉਹ ਤਕੜਾ ਰਹੇ, ਵੀ ਉਹ ਹਿੱਲੇ ਨਾ। ਮਤਲਬ ਇਹ ਵੀ ਆਪਣਾ ਜਿਹੜਾ ਮਤਲਬ ਜ਼ਿਕਰ ਆਉਂਦਾ ਹੈਗਾ, ਪੁਰਾਣੇ ਸਾਨੂੰ ਬਜ਼ੁਰਗ ਦੱਸਦੇ ਆ। ਉਸ ਤੋਂ ਬਾਅਦ ਖੂਹਾਂ ਦੇ ਚੱਕ ਜਿਹੜੇ ਹੈ ਫਲਾਹੀ ਦੇ ਲੱਕੜ ਦੇ, ਟਾਹਲੀ ਲੱਕੜ ਦੇ ਬਣਦੇ ਸੀ। ਫਲਾਹੀ ਦਾ ਮੇਨ ਸੀਗਾ ਯੂਜ਼ ਹੁੰਦਾ ਸੀਗਾ। ਤੂੜੀ ਕੱਢਣ ਲਈ, ਮਤਲਬ ਕਹਿਣ ਦਾ ਇਹ ਜਿਹੜਾ ਇਹਦਾ ਊਂਠਾਂ ਦੇ ਪਿੱਛੇ ਬੰਨ੍ਹ ਕੇ ਤੇ ਉਹਨੂੰ ਤੂੜੀ ਕੱਢੀ ਜਾਂਦੀ ਸੀਗੀ ਉਸ ਪੁਰਾਣੇ ਸਮੇਂ ਵਿੱਚ। ਤਾਂ ਇਸ ਲਈ ਸਾਡਾ ਇਹ Punjab ਦਾ ਬਹੁਤ ਹੀ ਪੁਰਾਤਨ ਰੁੱਖ ਆ ਅਤੇ ਇਹਦੇ ਪੱਤੇ ਗੋਲ ਹੁੰਦੇ ਆ, ਮਤਲਬ ਕੰਡਿਆਲੀ ਰੁੱਖ ਆ। ਤਾਂ ਇਸ ਨੂੰ ਅਸੀਂ ਇੱਕ ਗੱਲ ਹੋਰ ਖਾਸੀਅਤ ਹੈ ਕਿ ਪਾਕਿਸਤਾਨ Punjab 'ਚ ਅਤੇ Punjab ਜਿਹੜਾ Punjab ਵਾਲਾ Punjab ਹੈਗਾ, ਇੱਥੇ ਹੀ ਇਹਦੇ ਸੀਡ ਮਿਲਦੇ ਹੈਗੇ ਆ। ਅਸੀਂ ਇਹਦੀ ਪੂਰੀ ਕੋਸ਼ਿਸ਼ ਕੀਤੀ, ਰਾਜਸਥਾਨ ਤੋਂ ਮੰਗਾਈ, ਰਾਜਸਥਾਨ ਤੋਂ ਨਹੀਂ ਮਿਲਿਆ ਇਹਨੂੰ ਸੀਡ ਸਾਨੂੰ। ਅਸੀਂ ਦੇਹਰਾਦੂਨ ਤੋਂ ਕੋਸ਼ਿਸ਼, ਉੱਥੋਂ ਨਹੀਂ ਮਿਲਿਆ, ਹਰਿਆਣੇ ਤੋਂ ਨਹੀਂ ਮਿਲਿਆ। ਅਸੀਂ ਆਪ ਦੀ ਕਲੈਕਸ਼ਨ ਕਰਦੇ ਹਾਂ। ਇਸ ਸਮੇਂ ਅਸੀਂ ਫਲਾਹੀ ਦੇ 30 ਤੋਂ 35 ਹਜ਼ਾਰ ਰੁੱਖ ਅਸੀਂ ਤਿਆਰ ਕਰ ਚੁੱਕੇ ਹਾਂ। ਇਹ 35-40 ਹਜ਼ਾਰ ਰੁੱਖ ਜਿਹੜਾ ਹੈਗਾ ਤਿਆਰ ਕੀਤਾ, ਸਾਡੇ ਇਹ ਜੰਗਲਾਂ ਵਿੱਚ ਜਾਣਾ ਹੈਗਾ ਅਤੇ ਜਿਹੜਾ ਵੀਰ ਭਰਾ ਇਸ ਨੂੰ ਇੰਨੇ ਪੁਰਾਤਨ ਸਾਡੇ ਗੁਰੂ ਘਰ ਇਸ ਨਾਂ 'ਤੇ ਰੁੱਖ ਦੇ ਮੌਜੂਦ ਆ ਅਤੇ ਸਾਡੇ ਤੋਂ ਲਿਆ ਸਕਦਾ। ਇਹ ਰੁੱਖ ਨੂੰ ਅਸੀਂ ਕਾਫੀ ਵੱਡੇ ਸਕੇਲ 'ਤੇ ਫਲਾਹੀ ਨੂੰ ਵੀ ਤਿਆਰ ਕਰਦੇ ਹੈਗੇ ਆ। ਉਸ ਤੋਂ ਬਾਅਦ ਗੱਲ ਆਉਂਦੀ ਹੈ ਫਰਮਾਹ ਦੀ। ਫਰਮਾਹ ਸਾਡਾ ਇੱਕ Punjab ਦਾ ਮਤਲਬ ਬਹੁਤ ਹੀ ਪੁਰਾਤਨ ਰੁੱਖ ਆ। ਇਹਦੀ ਤਾਦਾਦ ਵੀ ਇਸ ਤਰ੍ਹਾਂ ਹੋ ਗਈ ਵੀ ਰੇਰੂ ਦੇ, ਜਿਵੇਂ ਰੇਰੂ ਦੇ ਰੁੱਖ ਬਿਲਕੁਲ ਹੀ ਐਕਸਟੈਂਸ਼ਨ 'ਤੇ ਪਹੁੰਚ ਚੁੱਕਿਆ, ਰਹੂੜਾ ਐਕਸਟੈਂਸ਼ਨ 'ਤੇ ਪਹੁੰਚ ਚੁੱਕਿਆ, ਫਰਮਾਹ ਜਿਹੜਾ ਰੁੱਖ ਹੈਗਾ ਇਹ ਵੀ ਬਹੁਤ ਹੀ ਘੱਟ ਰਹਿ ਗਿਆ। ਇਸ ਨੂੰ ਅਸੀਂ ਹੁਣ ਅਸੀਂ ਇਹਨੂੰ ਫਰਮਾਹ ਨੂੰ ਅਤੇ ਮਤਲਬ ਕਹਿੰਦਾ ਕਲਮਾਂ ਤੋਂ ਤਿਆਰ ਕਰਦੇ ਹਾਂ, ਈਜ਼ੀਲੀ ਗਰੋ ਹੋ ਜਾਂਦਾ ਹੈਗਾ। ਤਾਂ ਇਹਦੇ ਖਾਰੀ ਝਾੜੀ ਵੀ ਬੋਲ ਦਿੰਦੇ ਇਹਨੂੰ, ਖਾਰੀਆਂ ਜ਼ਮੀਨ ਨਾਲ ਰੁੱਖ, ਜਿੱਥੇ ਬਿਲਕੁਲ ਹੀ ਕੋਈ ਖਾਰਾ ਪਾਣਾ ਜਾਂ ਥੱਲੇ ਸਾਡੇ ਕੋਲ ਜਿਵੇਂ ਫਾਜ਼ਿਲਕਾ ਇਲਾਕੇ, ਉੱਥੇ ਸੇਮ ਦਾ ਇਲਾਕਾ, ਸੇਮ ਦੇ ਇਲਾਕੇ 'ਚ ਬਿਲਕੁਲ ਆਰਾਮ ਨਾਲ ਹੁੰਦੇ, ਰੇਤੇ 'ਚ ਆਰਾਮ ਨਾਲ ਹੁੰਦੇ, ਕੋਈ ਪਾਣੀ ਦੀ ਲੋੜ ਨਹੀਂ। ਟੈਪ ਰੂਟ ਸਿਸਟਮ ਤਕੜਾ ਹੈਗਾ ਇਹਦਾ, ਇਹ ਲੰਬੀ ਜਾਂਦੀ ਹੈਗੀ ਆ। ਇਸ ਦੇ ਨਾਲ ਵੀ ਸਾਡੇ ਨੌਵੇਂ ਪਾਤਸ਼ਾਹ ਦਾ ਮਾਰਗ ਕਵਰ ਕਰਦੇ ਹਾਂ ਅਸੀਂ। ਸੰਗਰੂਰ ਜ਼ਿਲ੍ਹੇ 'ਚ ਇੱਕ ਪਿੰਡ ਆਉਂਦਾ, ਉੱਥੇ ਅਸੀਂ ਮਤਲਬ ਕਹਿੰਦਾ ਅਸੀਂ ਦੇਖਿਆ ਗੁਰੂ ਸਾਹਿਬ ਨੇ ਉੱਥੇ ਆਪਣਾ ਘੋੜਾ ਬੰਨ੍ਹਿਆ ਫਰਮਾਹ ਦੇ ਨਾਲ, ਉਹ ਹਜੇ ਵੀ ਫਰਮਾਹ ਜਿਹੜਾ ਪੁਰਾਣਾ ਮੌਜੂਦ ਹੈਗਾ। ਤਾਂ ਇਹ ਜਿਹੜਾ ਰੁੱਖ ਹੈਗਾ ਅਸੀਂ ਕਲਮਾਂ ਤੋਂ ਤਿਆਰ ਕਰਦੇ, ਜਿਵੇਂ ਪਹਿਲਾਂ ਜ਼ਿਕਰ ਕੀਤਾ। ਤਾਂ ਇਸ ਨੂੰ ਅਸੀਂ ਬਹੁਤ ਵੱਡੇ ਸਕੇਲ 'ਤੇ Punjab 'ਚ ਲਾ ਰਹੇ ਹਾਂ, ਕਿਉਂਕਿ ਇਹ ਬਹੁਤ ਹੀ ਤਕੜਾ ਇੱਕ ਵਿੰਡ ਬ੍ਰੇਕਰ ਬਣ ਜਾਂਦਾ ਹੈਗਾ, ਵਿੰਡ ਨੂੰ ਰੋਕਣ ਦਾ ਇੱਕ ਬੈਸਟ ਮਤਲਬ ਕਹਿੰਦਾ ਰੁੱਖ ਅਸੀਂ ਦੇਖਿਆ। ਤਾਂ ਭੁਲੇਖਾ ਇਹ ਕੈਜ਼ੂਰੀਨਾ ਦੇ ਸ਼ਕਲ 'ਚ ਪਾਉਂਦਾ, ਪਰ ਕੈਜ਼ੂਰੀਨਾ ਦਾ ਪੱਤਾ ਜਿਹੜਾ ਬਹੁਤ ਹੀ ਡਾਰਕ ਗਰੀਨ ਆ, ਇਹ ਜਿਹੜਾ ਪੱਤਾ ਹੈਗਾ ਬਹੁਤ ਹੀ ਲਾਈਟ ਗਰੀਨ ਆ ਅਤੇ ਬਹੁਤ ਹੀ ਸ਼ਾਨਦਾਰ ਰੁੱਖ ਆ, ਸ਼ਾਨਦਾਰ ਰੁੱਖ ਆ। ਅਸੀਂ ਇਹ ਵੀ ਜਦੋਂ ਬਠਿੰਡੇ ਇਲਾਕੇ, ਮੌੜ ਇਲਾਕੇ 'ਚ ਘੁੰਮੇ, ਉੱਥੇ ਅਸੀਂ ਬਹੁਤ ਹੀ ਪੁਰਾਤਨ ਜਿਹੜੇ ਮਾਨਕਖਾਨਾ ਜਦੋਂ ਪਿੰਡ ਅਸੀਂ ਪਹੁੰਚੇ, ਮਾਨਕਖਾਨਾ ਪਿੰਡ ਜਦੋਂ ਪਹੁੰਚੇ, ਉੱਥੇ ਉਹਨਾਂ ਨੇ ਇੰਨਾ ਵੱਡਾ ਫਰਮਾਹ ਦਾ ਰੁੱਖ ਦੇਖੇ ਸੀ ਇੱਕ ਦੋ, ਉੱਥੇ ਜਿਹੜੇ ਪਸ਼ੂ ਥੱਲੇ ਬੰਨ੍ਹੇ ਉਹਨਾਂ ਨੇ, 10-12 ਪਸ਼ੂ ਥੱਲੇ ਬੰਨ੍ਹੇ ਹੋਏ ਸੀ। ਮਤਲਬ ਕਹਿੰਦਾ ਇਹ ਬਹੁਤ ਹੀ ਸੰਘਣੀ ਛਾਂ ਵਾਲਾ ਰੁੱਖ ਆ ਅਤੇ ਖਾਰੀਆਂ ਜ਼ਮੀਨਾਂ ਵਾਲਾ ਰੁੱਖ ਆ ਅਤੇ ਖਾਰੀ ਝਾੜੀ ਵੀ ਬੋਲ ਦਿੰਦੇ ਆ। ਤਾਂ ਮਤਲਬ ਕਹਿੰਦਾ ਇੰਨਾ ਕੁ ਹੈਗਾ ਸਿਸਟਮ, ਇਹਦੇ ਪੱਤੇ ਜਦੋਂ ਥੱਲੇ ਗਿਰਦੇ ਆ ਜਾਂ ਤਾਂ ਇਹ ਖਾਰਾਪਨ ਕਰਦਾ, ਹੋਰ ਕੋਈ ਵੈਜੀਟੇਸ਼ਨ ਥੱਲੇ ਹੋਣ ਨਹੀਂ ਦਿੰਦਾ ਹੈਗਾ। ਤਾਂ ਇਹ ਇਹਦੀ ਖਾਸੀਅਤ ਹੈਗੀ ਫਰਮਾਹ ਦੀ। ਇਹ ਵੀ ਜ਼ਿਕਰ ਆਉਂਦਾ ਵੀ ਜਦੋਂ ਇਹ ਹਵਾ ਚੱਲਦੀ ਆ ਤਾਂ ਫਰਮਾਹ ਦੀ ਸ਼ੂਕ ਦੀ ਆਵਾਜ਼ ਆਉਂਦੀ ਜਦੋਂ ਫਰਮਾਹ ਦੇ ਪੱਤੇ ਹਿੱਲਦੇ ਆ। ਇਹ ਰੁੱਖ ਜਿਹੜਾ Punjab ਦਾ ਪੁਰਾਤਨ ਰੁੱਖ ਆ। ਹੁਣ ਜਿਹੜਾ ਅੱਠਵਾਂ ਰੁੱਖ ਅਸੀਂ ਅੱਜ ਦਾ ਜ਼ਿਕਰ ਕਰਾਂਗੇ 10 ਚੋਂ, ਉਹ ਤੇਂਦੂ ਦਾ ਰੁੱਖ ਆ।
ਇੱਕ ਘਨੌੜ ਜੱਟਾਂ ਪਿੰਡ ਆ ਸਾਡੇ ਸੰਗਰੂਰ ਜ਼ਿਲ੍ਹੇ 'ਚ, ਉੱਥੇ ਗੁਰਦੁਆਰਾ ਸ਼੍ਰੀ ਘਨੌੜ ਸਾਹਿਬ ਹੈਗਾ, ਉੱਥੇ ਤੇਂਦੂ ਦਾ ਰੁੱਖ ਬਹੁਤ ਪੁਰਾਤਨ ਮੌਜੂਦ ਆ। ਉੱਥੇ ਪਹਿਲੇ ਪਾਤਸ਼ਾਹ ਦੇ ਸਮੇਂ ਦਾ ਰੁੱਖ ਆ ਅਤੇ ਸਾਡੇ ਕੋਲੇ ਨੌਵੇਂ ਪਾਤਸ਼ਾਹ ਉੱਥੇ ਆਏ ਹੋਏ ਆ। ਇਹ ਰੁੱਖ ਹਜੇ ਵੀ ਉੱਥੇ ਮੌਜੂਦ ਆ ਅਤੇ ਬਹੁਤ ਹੀ ਬਹੁਤ ਹੀ ਪੁਰਾਤਨ ਰੁੱਖ ਆ Punjab ਦਾ। ਉੱਥੋਂ ਇੰਡੀਕੇਟ ਕਰਦਾ ਵੀ ਸਾਡਾ ਤੇਂਦੂ ਦਾ ਰੁੱਖ ਵੀ ਸਾਡੇ Punjab ਦਾ ਵਿਰਾਸਤੀ ਰੁੱਖ ਆ। ਇਹ ਛੋਟੇ ਕੱਦ ਦਾ ਰੁੱਖ ਹੈਗਾ ਅਤੇ ਫੈਲਵਾਂ ਰੁੱਖ ਆ ਅਤੇ ਪੱਤਝੜੀ ਰੁੱਖ ਆ। ਤਾਂ ਮਤਲਬ ਕਹਿਣ ਦਾ Punjab ਵਿੱਚ ਇਹ ਆਮ ਕਰਕੇ ਅਸੀਂ <clears throat> ਜਦੋਂ ਅਸੀਂ ਦੇਖਿਆ ਬੀੜਾਂ ਵਿੱਚ ਕੁਛ ਪਾਇਆ ਜਾਂਦਾ, ਕੁਛ ਕੰਢੀ ਇਲਾਕਿਆਂ 'ਚ ਇਹ ਪਾਇਆ ਜਾਂਦਾ, ਦਿਖਦਾ ਸਾਨੂੰ ਹੈਗਾ ਕੁਛ ਕੁਛ ਜਿਹੜੇ ਟਾਵੇਂ ਟਿੱਲੇ। ਪਰ ਇਹ ਰੁੱਖ ਵੀ ਜਿਹੜਾ ਹੈਗਾ ਤੇਂਦੂ ਦਾ ਅਸੀਂ ਤਿਆਰ ਕਰਦੇ ਹਾਂ, ਤਾਂ ਇਹ ਰੁੱਖ ਵੀ Punjab ਦੇ ਵਿੱਚੋਂ ਲੁਪਤ ਹੋਣ ਦੇ ਕਿਨਾਰੇ 'ਤੇ ਪਹੁੰਚਿਆ ਹੋਇਆ, ਜਿਸ ਤਰ੍ਹਾਂ ਰੇਰੂ ਪਹੁੰਚਿਆ ਹੋਇਆ, ਮਤਲਬ ਰਹੂੜਾ ਪਹੁੰਚਿਆ ਹੋਇਆ, ਢੱਕ ਪਹੁੰਚੇ ਵੀ ਬਿਲਕੁਲ ਕਿਨਾਰੇ 'ਤੇ ਆ। ਇਹ ਅਸੀਂ ਤਿਆਰ ਕਰਦੇ, ਕਿਸੇ ਵੀਰ ਭਰਾ ਨੂੰ ਇਹ ਵੀ ਚਾਹੀਦਾ ਤੇਂਦੂ ਦਾ ਰੁੱਖ ਵੀ, ਤਾਂ ਸਾਡੇ ਕੋਲ ਤੁਸੀਂ ਲਿਆ ਸਕਦੇ ਹੈਗੇ ਆ। ਉਸ ਤੋਂ ਬਾਅਦ ਸਾਡੀ ਗੱਲ ਆ ਗਈ ਕਚਨਾਰ ਦੀ। ਕਚਨਾਰ ਜਿਹੜੀ ਹੈਗੀ ਆ, ਇਹ ਜਿਹੜੀ ਹੈਗੀ ਆ ਸਬਜ਼ੀ ਵਾਲੀ ਕਚਨਾਰ ਬੋਲਦੇ ਅਸੀਂ ਇਹਨੂੰ, ਗੁਲਾਬੀ ਫੁੱਲ ਆਉਂਦੇ ਆ। ਤਾਂ ਇਹਦੀ ਖਾਸੀਅਤ ਇਹ ਹੈਗੀ ਆ ਵੀ ਕਚਨਾਰ ਦੀ ਇੱਕ ਤਾਂ ਇਹ ਬਹੁਤ ਸੋਹਣੇ ਫੁੱਲ ਦਿੰਦਾ ਗੁਲਾਬੀ ਅਤੇ ਛਾਂ ਵੀ ਦਿੰਦਾ, ਅਤੇ ਉਹ ਤੋਂ ਬਾਅਦ ਇਹਦੀ ਜਿਹੜੀ ਫਲਾਵਰ ਬਡਸ ਹੈਗਾ, ਜਿਹੜਾ ਫੁੱਲ ਨਿਕਲਣ ਤੋਂ ਪਹਿਲਾਂ ਇਹ ਜਿਹੜੀ ਕਚਨਾਰ ਹੈਗੀ ਆ ਉਹ ਮਤਲਬ ਸਬਜ਼ੀ ਬਣਦੀ ਹੈਗੀ ਆ। ਉਹ ਸਬਜ਼ੀ ਸਾਡੇ ਪੁਰਾਣੇ ਸਮੇਂ 'ਚ ਖਾਂਦੇ ਸੀਗੇ, ਹੁਣ ਵੀ ਅਸੀਂ ਵੀ ਕੋਸ਼ਿਸ਼ ਕੀਤੀ ਸਬਜ਼ੀ ਬਣਾਉਣ ਦੀ, ਤਾਂ ਬਹੁਤ ਹੀ ਵਧੀਆ ਸਬਜ਼ੀ ਬਣੀ ਹੈ। ਅਸੀਂ ਇੱਕ ਦੋ ਵਾਰ ਬਣਾਈ ਹੈਗੀ ਆ, ਕਿਉਂਕਿ ਇਹ ਆਮ ਇਹ ਸਾਡੇ ਪਟਿਆਲੇ ਜ਼ਿਲ੍ਹੇ 'ਚ <clears throat> ਜਦੋਂ ਇਹ ਫਲਾਵਰ ਬਡਸ ਆਉਂਦੀਆਂ ਦੀ ਮਾਰਕੀਟ ਵਿੱਚ ਵਿਕਣ ਆਉਂਦੀ ਹੈਗੀ ਆ। ਨੈਚੁਰਲ ਸਿਸਟਮ ਆ, ਬੜੇ ਆਦੀਵਾਸੀ ਕਮਿਊਨਿਟੀ ਦੇ ਪੱਤੇ ਵੀ, ਪੱਤਿਆਂ ਦੀ ਸਬਜ਼ੀ ਬਣਾਉਂਦੇ ਆ, ਫੁੱਲਾਂ ਦੀ ਸਬਜ਼ੀ ਬਣਾ ਲੈਂਦੇ ਆ, ਸਾਰਾ ਉਹ ਹਰ ਪੂਰੇ ਲੰਬੇ ਸਮੇਂ ਮਤਲਬ ਕਹਿਣ ਦਾ ਉਹਨੂੰ ਯੂਟੀਲਾਈਜ਼ ਕਰਦੇ ਆ। ਤਾਂ ਇਹ ਮਤਲਬ ਕਹਿਣ ਦਾ Punjab ਦਾ ਵਿਰਾਸਤੀ ਰੁੱਖ ਅਤੇ ਇੰਡੀਆ ਦਾ ਨੇਟਿਵ ਰੁੱਖ ਹੈਗਾ, ਬਹੁਤ ਹੀ ਜ਼ਬਰਦਸਤ ਰੁੱਖ ਹੈਗਾ। ਲਾਸਟ ਵਿੱਚ 10ਵਾਂ ਰੁੱਖ ਅਸੀਂ ਜਾਮਨ ਦਾ ਗੱਲ ਕਰਾਂਗੇ। ਬਹੁਤ ਹੀ ਜ਼ਬਰਦਸਤ ਰੁੱਖ ਆ ਜਾਮਨ। ਇਹਨੂੰ ਪਰਪਲ ਪਾਵਰ ਵੀ ਬੋਲ ਦਿੰਦੇ ਆ, ਕਿਉਂਕਿ ਇਸ ਸਮੇਂ ਜਿਹੜਾ ਮੌਨਸੂਨ ਸੀਜ਼ਨ ਜਦੋਂ ਹੁੰਦਾ, ਉਹ ਮੌਨਸੂਨ ਦਾ ਮਤਲਬ ਜਾਮਨ, ਅੰਬ ਦੇ ਰੁੱਖਾਂ ਤੋਂ ਬਾਅਦ ਜਿਹੜਾ ਫਲ ਆਉਂਦਾ, ਉਸ ਤੋਂ ਬਾਅਦ ਜਾਮਨ ਦਾ ਫਲ ਆਉਂਦਾ। ਇਹ ਮਤਲਬ ਕਹਿਣ ਦਾ ਬਹੁਤ ਹੀ ਪੰਛੀ ਵੀ ਇੰਜੋਏ ਕਰਦੇ ਉਹਨੂੰ ਅਤੇ ਬੰਦੇ ਵੀ ਇੰਜੋਏ ਕਰਦੇ ਉਹਨੂੰ, ਅਤੇ ਬਹੁਤ ਹੀ ਜ਼ਬਰਦਸਤ ਰੁੱਖ ਆ, ਕਿਉਂਕਿ ਇਹ ਸਾਡਾ ਰੁੱਖ ਜਿਹੜਾ ਹੈਗਾ ਡਾਇਬਟਿਕ ਪੇਸ਼ੈਂਟ ਜਿਹੜੇ ਹੁੰਦੇ ਆ ਉਹਨੂੰ ਇਹ ਕੰਜ਼ਿਊਮ ਕਰ ਸਕਦੇ ਆ, ਉਹਨੂੰ ਡਾਇਬਟੀਜ਼ ਨੂੰ ਕੰਟਰੋਲ ਕਰਨ 'ਚ ਹੈਲਪ ਕਰਦਾ ਜਿਹੜਾ ਫਲ ਹੈਗਾ ਇਹਦਾ। ਤਾਂ ਇਹਦੇ ਜਿਹੜੇ ਬੀਜ ਹੁੰਦੇ ਆ, ਬੀਜ ਦਾ ਪਾਊਡਰ ਬਣਾ ਕੇ ਵੀ ਡਾਇਬਟਿਕ ਪੇਸ਼ੈਂਟ ਯੂਜ਼ ਕਰਦੇ ਆ, ਉਹ ਬਹੁਤ ਜ਼ਬਰਦਸਤ ਇਹ ਸਿਸਟਮ ਹੈਗਾ ਇਹਦਾ। ਉਸ ਤੋਂ ਬਾਅਦ ਜਿਹੜਾ ਗੱਲ ਕਰਾਂਗੇ, ਇਹ ਇੱਕ ਗੁਰਦੁਆਰਾ ਭੰਗਾਣੀ ਸਾਹਿਬ ਹੈਗਾ ਸਾਡੇ ਮਤਲਬ ਹਿਮਾਚਲ ਪ੍ਰਦੇਸ਼, ਪੌਂਟਾ ਸਾਹਿਬ ਤੋਂ ਅਰਾਊਂਡ 20-22 ਕਿਲੋਮੀਟਰ ਦੂਰ ਭੰਗਾਣੀ ਹੈਗਾ ਇਲਾਕਾ, ਉੱਥੇ ਗੁਰੂ ਘਰ ਮੌਜੂਦ ਆ। ਉੱਥੇ ਮਤਲਬ ਕਹਿੰਦਾ ਜਾਮਣ ਦਾ ਜ਼ਿਕਰ ਆਉਂਦਾ। ਦਸਵੇਂ ਪਾਤਸ਼ਾਹ ਨੇ ਜਿਹੜਾ ਕਿੱਲਾ ਗੱਡਿਆ ਸੀ, ਉੱਥੋਂ ਉਸ ਕਿੱਲੇ ਤੋਂ ਦਾਤਨ ਦਾ ਜਿਹੜਾ ਕਿੱਲੇ ਤੋਂ ਰੁੱਖ ਪੈਦਾ ਹੋਇਆ ਸੀ, ਜਾਮਣ ਦਾ ਰੁੱਖ ਪੈਦਾ ਹੋਇਆ ਸੀ। ਹਜੇ ਵੀ ਉਹ ਜਾਮਣ ਦਾ ਰੁੱਖ ਉਸ ਭੰਗਾਣੀ ਸਾਹਿਬ ਗੁਰੂ ਘਰ 'ਚ ਮੌਜੂਦ ਆ। ਇਹ ਜਿਹੜਾ ਸਾਨੂੰ ਇੰਡੀਕੇਟ ਕਰਦਾ ਸਾਡੇ ਇਹ ਵੀ ਸਾਡੇ Punjab ਦੇ ਅਤੇ ਸਾਡੇ ਜਿਹੜੇ ਪੁਰਾਤਨ ਰੁੱਖਾਂ 'ਚ ਆਉਂਦਾ ਹੈਗਾ। ਸਾਡੇ ਕੋਲ ਇੱਕ ਭਗਤਾਂ ਦਾ ਬਾਗ ਹੈਗਾ Punjab ਦੇ ਵਿੱਚ, ਸੁਸ਼ੀਲ ਬਿਰਦੀ ਜੀ ਉਹਨਾਂ ਨੇ ਉਹ ਸੰਭਾਲਿਆ, 99 ਸਾਲ ਪੁਰਾਣਾ ਬਾਗ ਆ। ਅਤੇ ਉਹਨਾਂ ਨੇ ਦੱਸਿਆ ਵੀ ਸਾਡੇ ਜਿਹੜੀ ਜਾਮਣ ਉੱਥੇ ਸਾਡੇ ਬਜ਼ੁਰਗਾਂ ਨੇ ਲਾਈ ਹੈਗੀ ਆ ਪੁਰਾਣੇ ਪੁਰਾਤਨ ਸਮੇਂ 'ਚ, ਉੱਥੇ ਵੀ ਜਿਹੜੀ ਜਾਮਣ ਆ 100 ਸਾਲ ਪੁਰਾਣੇ ਉਹਦੇ ਅੱਖਾਂ ਨਾਲ ਦੇਖੀ, ਬਹੁਤ ਹੀ ਭਾਰੀ ਜਾਮਣ ਅਸੀਂ ਦੇਖੀ ਹੈਗੀ ਆ। ਬਾਕੀ ਫਰੀਦਕੋਟ ਦੇ ਰਾਜਿਆਂ ਨੇ ਵੀ ਇਸ ਨੂੰ ਜਾਮਣ ਨੂੰ ਲਾਇਆ ਹੈਗਾ, ਬਹੁਤ ਵੱਡੇ ਉੱਥੇ ਵੀ ਲੱਗੀ ਹੋਈ ਆ।
ਅਤੇ ਪੁਰਾਣੇ ਸਮੇਂ 'ਚ ਰਾਜੇ ਮਹਾਰਾਜਾ ਜਿਹੜੇ ਹੁੰਦੇ ਸੀਗੇ, ਉਹ ਜਾਮਨ ਦੇ, ਕਿਉਂਕਿ ਐਵਰਗਰੀਨ ਰੁੱਖ ਹੋਣ ਕਰਕੇ ਜਾਮਨਾਂ ਨੂੰ ਮਤਲਬ ਇੱਕ ਰੋਡ ਬਣਾਉਂਦੇ ਸੀ ਜਾਮਨਾਂ ਦੀ, ਤਾਂ ਕਿ ਉਹ ਸੰਘਣੀ ਰੋਡ ਬੋਲਿਆ ਜਾਂਦਾ ਸੀਗਾ। ਉੱਥੇ ਮਤਲਬ ਬਿਲਕੁਲ ਤੁਹਾਨੂੰ ਉੱਥੇ ਸੂਰਜ ਦੀ ਰੌਸ਼ਨੀ ਨਹੀਂ ਪਾਉਂਦੇ, ਇਸ ਲਈ ਉਹ ਉਸਨੂੰ ਠੰਡੀ ਰੋਡ ਬੋਲਿਆ ਜਾਂਦਾ ਸੀ। ਇਹ ਸਾਡੇ ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀਗੇ, ਇਹ ਆਪਣੇ ਉਸ ਸਮੇਂ ਦੇ ਵਿੱਚ, ਜ਼ਮਾਨੇ ਦੇ ਵਿੱਚ ਲਾਉਂਦੇ ਸੀ ਜਾਮਨਾਂ ਨੂੰ, ਇੱਕ ਲਾਈਨ ਲਾਉਂਦੇ ਸੀਗੇ। ਇਸ ਲਈ ਇਹ ਵੀ ਸਾਡਾ Punjab ਦਾ ਵਿਰਾਸਤੀ ਰੁੱਖ ਆ। 100-100 ਸਾਲ ਪੁਰਾਣੇ ਸਾਡੇ Punjab 'ਚ ਰੁੱਖ ਖੜ੍ਹੇ ਆ। ਤਾਂ ਇਸ ਨੂੰ ਮਤਲਬ ਆਮ ਲੋਕ ਸੜਕਾਂ ਦੇ ਕੰਢੇ, ਪਾਰਕਾਂ ਦੇ ਕੰਢੇ, ਨਹਿਰਾਂ ਦੇ ਕੰਢੇ ਸਾਰੇ ਆਪਣੇ ਲਾਉਂਦੇ ਹੈਗੇ ਆ। ਅਤੇ ਇਹਨੂੰ ਆਪਾਂ ਸਾਨੂੰ ਅਸੀਂ ਵੀ ਜਾਮਨ ਨੂੰ ਹੁਣ ਬਹੁਤ ਵੱਡੇ ਸਕੇਲ 'ਤੇ, ਹੁਣ ਜਾਮਨ ਮਾਰਕੀਟ 'ਚ ਆਉਣੀ ਸ਼ੁਰੂ ਹੋ ਗਈ ਆ, ਅਸੀਂ ਬੂਟਿਆਂ ਤੋਂ ਵੀ ਡਿੱਗਣੀ ਸ਼ੁਰੂ ਹੋ ਗਏ, ਜਾਮਨ ਨੂੰ ਵੱਡੇ ਸਕੇਲ 'ਤੇ ਤਿਆਰ ਕਰਦੇ ਹਾਂ ਅਤੇ ਆਪਦੇ ਜੰਗਲਾਂ 'ਚ ਤਾਂ ਲਾਉਂਦੇ ਹਾਂ ਕਿਉਂਕਿ ਪੰਛੀ ਵੀ ਇਹਨੂੰ ਖਾਣ ਅਤੇ ਲੋਕ ਵੀ ਇਹਨੂੰ ਇੰਜੋਏ ਕਰਨ। ਇਸ ਲਈ ਇਹ ਸੀਗੇ ਅੱਜ 10 ਰੁੱਖ ਅਸੀਂ ਜ਼ਿਕਰ ਕੀਤਾ। ਲਗਾਤਾਰ ਇਹ ਚਰਚਾ ਚੱਲਦੀ ਰਹੂ ਜਿਹੜੇ ਅਸੀਂ Punjab ਦੇ ਵਿਰਾਸਤੀ ਰੁੱਖ 'ਤੇ ਕੰਮ ਕਰਦੇ ਹਾਂ। ਇਹ ਅਸੀਂ 10 ਰੁੱਖ ਤੁਹਾਨੂੰ ਦਿਖਾਏ ਵੀ ਸਾਰੇ, ਤਾਂ ਇਹ ਰੁੱਖ ਸਾਡੇ ਕੋਲ ਮੌਜੂਦ ਹੈਗੇ ਆ ਸਾਡੀ ਨਰਸਰੀ ਵਿੱਚ, ਜਿਹੜੇ ਜਿਹੜੇ ਇਸ ਜ਼ਿਕਰ ਕੀਤਾ ਹੈਗਾ। ਕੋਈ ਵੀ ਵੀਰ ਭਰਾ ਆਪਦੇ ਖੇਤਾਂ 'ਚ ਲਾਉਣਾ ਚਾਹੁੰਦਾ ਤਾਂ ਸਾਡੇ ਕੋਲ ਇੱਥੋਂ ਆ ਕੇ ਲੰਗ ਪਿੰਡ ਨਰਸਰੀ ਸਾਡੀ ਉੱਥੋਂ ਉਹ ਲੈ ਕੇ ਜਾ ਸਕਦਾ ਹੈਗਾ। ਉਸ ਤੋਂ ਬਾਅਦ ਅਸੀਂ ਜੰਗਲ ਦਾ ਇੱਕ ਕਾਰਵਾਂ ਬਹੁਤ ਵੱਡੇ ਸਕੇਲ 'ਤੇ ਚੱਲਦਾ ਆ ਰਿਹਾ Punjab 'ਚ। ਇਹ ਝਿੜੀਆਂ ਬੋਲਦੇ ਹਾਂ, ਇਹਦਾ ਮਕਸਦ ਇਹੀ ਹੈ, ਝਿੜਾ ਬੋਲਦੇ ਨੇ ਕਿਸੇ ਸਮੇਂ 'ਚ, ਕੋਈ ਵਣੀ ਬੋਲ ਦਿੰਦਾ ਸੀ ਪੁਰਾਣੇ ਸਮੇਂ 'ਚ, ਕੋਈ ਵਣ ਬੋਲ ਦਿੰਦਾ ਸੀ, ਉਹ ਜੰਗਲ ਕਹਿ ਜਾਂਦੇ ਸੀਗੇ। ਕੋਈ ਢਾਬ ਬੋਲਦਾ, ਢਾਬ ਦਾ ਪਾਣੀ ਦਾ ਸਰੋਤ, ਉਹਦੇ ਕੋਲ ਵੀ ਜੰਗਲ ਹੁੰਦੇ ਸੀ। ਗੁਰੂ ਪਾਤਸ਼ਾਹ ਦਾ ਅਸੀਂ ਜਦੋਂ ਗੁਰੂ ਘਰਾਂ 'ਚ ਘੁੰਮੇ, ਉੱਥੋਂ ਸਾਨੂੰ ਪਤਾ ਲੱਗਿਆ ਵੀ ਢਾਬ ਦਾ ਇਲਾਕਾ ਹੁੰਦਾ ਸੀ, ਢਾਬ ਦੇ ਰਾਊਂਡ ਜੰਗਲ ਹੁੰਦੇ ਸੀ। ਇਹ ਸਾਰੀਆਂ ਜ਼ਿਕਰ ਇਹ ਆਉਂਦਾ ਹੈਗਾ ਜੰਗਲਾਂ ਦਾ। ਇਹ ਉਹੀ ਚੀਜ਼ ਹੈਗੀ ਆ, ਪਿੰਡ ਪਿੰਡ ਸਾਡਾ ਮੂਵਮੈਂਟ ਹੈਗੀ ਆ ਵੀ ਸੰਘਣੇ ਜੰਗਲ ਲੱਗਣ ਤਾਂ ਕਿ ਪੰਛੀ ਰੈਣ ਬਸੇਰੇ ਬਣਾਉਣ ਅਤੇ ਸਾਡੇ ਜਰਮਪਲਾਜ਼ਮ ਕੰਜ਼ਰਵੇਸ਼ਨ ਬੈਂਕ ਆ ਇਹ, ਤਾਂ ਇਹ ਆਪਾਂ ਪਿੰਡ ਪਿੰਡ ਲਾਉਂਦੇ ਜਾ ਰਹੇ ਹਾਂ। ਕਿਸੇ ਵੀ ਵੀਰ ਭਰਾ ਨੇ ਜੰਗਲ ਲਾਉਣਾ, ਕਿਸੇ ਪੰਚਾਇਤ ਨੇ, ਯੂਥ ਕਲੱਬ ਨੇ, ਸਾਡਾ ਸੰਪਰਕ ਕਰ ਸਕਦੇ ਹੋ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਅਸੀਂ ਜਿਹੜੀ ਜ਼ਿਕਰ ਕੀਤਾ ਉਹਨਾਂ ਰੁੱਖਾਂ ਨੂੰ ਆਪਾਂ ਸਮਝੀਏ। ਸਾਡੇ Punjab ਦੇ ਸਾਰੇ ਨੇਟਿਵ ਰੁੱਖ ਆ, ਵਿਰਾਸਤੀ ਰੁੱਖ ਆ, ਇਹਨੂੰ ਲਾ ਕੇ ਆਪਾਂ ਆਪਣੀ ਧਰਤੀ ਨੂੰ ਪੂਰਾ ਸਵਰਗ ਬਣਾ ਸਕਦੇ ਹਾਂ। ਧੰਨਵਾਦ ਸਾਰੇ, ਸਤਿ ਸ਼੍ਰੀ ਅਕਾਲ ਜੀ।